ਕਮਲ ਕੌਰ ਭਾਬੀ ਕਤਲ ਮਾਮਲਾ। ਬਠਿੰਡਾ ਪੁਲਿਸ ਵੱਲੋਂ ਇੱਕ ਪੇਚੀਦਾ ਕਤਲ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਐਸਐਸਪੀ ਅਵਨੀਤ ਕੁੰਡਲ ਨੇ ਮੀਡੀਆ ਰਾਹੀਂ ਦੱਸਿਆ ਕਿ ਪ੍ਰਸਿੱਧ ਸੋਸ਼ਲ ਮੀਡੀਆ ਫਿਗਰ ਕਮਲ ਕੌਰ ਭਾਬੀ, ਅਸਲ ਨਾਮ ਕੰਚਨ ਕੁਮਾਰੀ, ਦਾ ਕਤਲ ਪੂਰੀ ਰਚਨਾ ਅਤੇ ਯੋਜਨਾ ਤਹਿਤ ਕੀਤਾ ਗਿਆ। ਮੁੱਖ ਦੋਸ਼ੀ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਦੋ ਸਾਥੀਆਂ ਜਸਪ੍ਰੀਤ ਅਤੇ ਨਿਮਰਤਜੀਤ ਦੇ ਨਾਲ ਮਿਲ ਕੇ ਇਹ ਸਾਜ਼ਿਸ਼ ਬਣਾਈ। ਉਹਨਾਂ ਨੇ ਕਮਲ ਕੌਰ ਨੂੰ ਝੂਠਾ ਨਿਯੋਤਾ ਭੇਜਿਆ ਕਿ ਇੱਕ ਪ੍ਰਮੋਸ਼ਨਲ ਵੀਡੀਓ ਨੂੰ ਸ਼ੂਟ ਹੈ। ਕਮਲ ਕੌਰ ਨੇ ਇਹ ਗੱਲ ਆਪਣੀ ਮਾਂ ਨੂੰ ਦੱਸ ਕੇ 9 ਜੂਨ ਨੂੰ ਬਠਿੰਡਾ ਲਈ ਰਵਾਨਾ ਹੋਈ। ਲੁਧਿਆਣਾ ਵਿੱਚ ਅੰਮ੍ਰਿਤਪਾਲ ਦੇ ਸਾਥੀ ਸਕਾਰਪੀਓ ਐਨ ਗੱਡੀ 'ਚ ਕਮਲ ਕੌਰ ਨੂੰ ਲੈਣ ਆਏ। ਰਸਤੇ 'ਚ ਭੁੱਚੋਂ ਕਲਾਂ ਦੇ ਨੇੜੇ ਉਹਨਾਂ ਨੇ ਉਸ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ। ਕਤਲ ਤੋਂ ਬਾਅਦ ਉਸ ਦੀ ਲਾਸ਼ ਨੂੰ ਗੱਡੀ ਦੀ ਪਿਛਲੀ ਸੀਟ ਤੇ ਰੱਖ ਦਿੱਤਾ ਗਿਆ। ਫਿਰ ਇਹ ਗੱਡੀ ਆਦੇਸ਼ ਹਸਪਤਾਲ ਦੀ ਪਾਰਕਿੰਗ 'ਚ ਖੜ੍ਹੀ ਕਰ ਦਿੱਤੀ ਗਈ। 11 ਜੂਨ ਨੂੰ ਜਦੋਂ ਹਸਪਤਾਲ ਦੇ ਕਰਮਚਾਰੀਆਂ ਨੇ ਗੱਡੀ ਤੋਂ ਗੰਧ ਆਉਂਦੀ ਮਹਿਸੂਸ ਕੀਤੀ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਜਦ ਗੱਡੀ ਚੈੱਕ ਕੀਤੀ ਤਾਂ ਉਸ ਵਿੱਚ ਕਮਲ ਕੌਰ ਦੀ ਲਾਸ਼ ਮਿਲੀ। ਜੋ ਦੋ ਨੌਜਵਾਨ ਪੁਲਿਸ ਹਿਰਾਸਤ ਵਿੱਚ ਹਨ, ਜਸਪ੍ਰੀਤ ਅਤੇ ਨਿਰਮਤਜੀਤ, ਉਹਨਾਂ ਨੇ ਇਹ ਕਬੂਲ ਕੀਤਾ ਹੈ ਕਿ ਉਹਨਾਂ ਨੇ ਇਹ ਕਤਲ ਇਸ ਲਈ ਕੀਤਾ ਕਿਉਂਕਿ ਉਹ ਕਮਲ ਕੌਰ ਦੇ ਵਲਗਰ ਕੰਟੈਂਟ ਤੋਂ ਨਾਰਾਜ਼ ਸਨ। ਉਹਨਾਂ ਦੇ ਮੁਤਾਬਿਕ ਇਹ ਸਮਾਜ ਤੇ ਨੈਗੇਟਿਵ ਪ੍ਰਭਾਵ ਪਾ ਰਿਹਾ ਸੀ। ਅੱਜ ਵੀ ਮੁੱਖ ਦੋਸ਼ੀ ਅੰਮ੍ਰਿਤਪਾਲ ਮਹਿਰੋਂ ਫਰਾਰ ਹੈ ਅਤੇ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਹਾਲਾਂਕਿ ਇਹ ਮਾਮਲਾ ਇੱਕ ਕੰਟੈਂਟ ਦੇ ਵਿਰੋਧ ਤੋਂ ਸ਼ੁਰੂ ਹੋਇਆ, ਪਰ ਇਹ ਇੱਕ ਨਿਰਦਈ ਕਤਲ 'ਚ ਬਦਲ ਗਿਆ। ਐਸਐਸਪੀ ਕੋਂਡਲ ਦੇ ਅਨੁਸਾਰ ਹੋਰ ਵੀ ਕਈ ਵੱਡੇ ਖੁਲਾਸੇ ਆਉਣ ਦੀ ਸੰਭਾਵਨਾ ਹੈ, ਜਿਵੇਂ-ਜਿਵੇਂ ਜਾਂਚ ਅੱਗੇ ਵਧਦੀ ਹੈ।